ਹਾਏ ਰੱਬਾ, ਤਿੰਨ ਦਿਨ ਹੋ ਗਏ ਆ, ਰੋਟੀ ਦੀ ਇੱਕ ਬੁਰਕੀ ਨਹੀਂ ਨਸੀਬ ਹੋਈ। ਆ ਚੋਰ ਕੰਮ ਤੇ ਵੀ ਨਹੀਂ ਜਾਂਦਾ, ਸਾਰਾ ਦਿਨ ਪਿਆ ਰਹਿੰਦਾ ਮੰਜੇ ਦੇ ਉੱਤੇ।
ਮਿੰਦੋ, ਗੱਲ ਸੁਣ ਉਰੇ ਆ।
ਹਾਂ, ਦੱਸ।
ਜਾ ਚਾਹ ਬਣਾ ਕੇ ਲਿਆ ਸਵਾਦ ਜੀ ਲੌਂਗ ਲਾਚੀਆਂ ਵਾਲੀ।
ਬਣਾ ਕੇ ਨਾ ਲਿਆਵਾਂ ਤੇਰੇ ਲਈ ਕੌਫੀ?
ਉਹ ਜਾ ਜਾ, ਚਾਹ ਲੈ ਗਿਆ।
ਪਿਆ ਰਹਿੰਦਾ ਸਾਰਾ ਦਿਨ ਲੰਮੇ, ਹੋਰ ਨਾ ਤੇਰੀ ਚਾਹ ਬਣਾ ਕੇ ਲਿਆਵਾਂ।
ਅੱਜ ਮੈਂ ਜਲਸੇ 'ਚ ਵੀ ਜਾਣਾ ਵਾ। ਮਿੰਟੋ ਮਿੰਟ ਚਿੱਠੀਆਂ ਵੰਡ ਕੇ ਮੈਂ ਜਲਸੇ ਤੇ ਤਿਆਰ ਹੋਵਾਂ ਹੁਣ। ਸੁੱਕੇ ਵੀਰੇ।
ਚੱਲ ਵੇ, ਆ ਵੇਖ ਕੇ ਕਿਹੜਾ ਗੇਟ ਭੰਨੀ ਜਾਂਦਾ ਈ ਓ।
ਜਾਨਾ ਆ ਤੇ ਵੇਖਾਂ ਕੌਣ ਆ। ਪਤਾ ਨੀ ਆ ਕਿਹੜਾ ਧਾਵਾ ਜਿਹੜਾ ਬੂਹਾ ਖੜਕਾਈ ਜਾਂਦਾ ਏ। ਕੌਣ ਆ? ਕੀ ਗੱਲ, ਤੋੜਨਾ ਹੈ?
ਕਿਉਂ, ਤੁਸੀਂ ਥੋਕਣਾ ਹੀ ਉੜਿਆ ਆ?
ਆ ਥੁੱਕਣਾ ਜੋੜਿਆ ਹੈ। ਹਾਂ, ਕੌਣ ਆ ਤੂੰ? ਕਿੱਧਰ ਮੂੰਹ ਚੁੱਕਿਆ?
ਅੰਨਾ ਆ ਤੂੰ, ਤੈਨੂੰ ਨਹੀਂ ਦੇਖਦਾ? ਡਾਕੀਆ ਆ ਮੈਂ।
ਡਾਕੀਆ ਘੱਟ, ਕੂੜਾ ਚੁੱਕਣ ਵਾਲਾ ਜ਼ਿਆਦਾ ਲੱਗਣਿਆ। ਕੀ ਕੰਮ ਆ ਤੈਨੂੰ?
ਚਿੱਠੀ ਦੇਣ ਆਇਆ, ਤੁਹਾਡੀ ਚਿੱਠੀ ਆਈ ਆ।
ਸਾਨੂੰ ਤੇ ਕਹਿੰਦੇ ਅੱਜ ਤੱਕ ਡੱਬੀ ਦਿੱਤੀ ਨੀ ਦਿੱਤੀ, ਤੂੰ ਚਿੱਠੀ ਦੇਣ ਆ ਗਿਆ। ਕੀ ਕੰਮ ਆ?
ਉਹ ਚਿੱਠੀ ਦੇਣੀ ਆ।
ਕਿਹੜੀ ਚਿੱਠੀ ਨਾਲੇ?
ਕੀ ਪਤਾ। ਚੰਗਾ, ਜਾਵਾਂ ਮੈਂ।
ਆ ਜਾ ਕੇ ਹੁਣ ਤੇਰੇ ਲਈ ਛੋਲੇ ਛੋਲੇ ਪੂੜੀਆਂ ਆਪਾਂ ਤਲੇ ਆ।
ਉਹ ਖੋ ਤੁਸੀਂ ਆਪ ਹੀ ਛੋਲੇ ਪੂੜੀਆਂ।
ਆ ਕਰਦਾ ਕੀ ਆ ਬੂਝੜ ਜਾ, ਨਿਕਲ ਜਾ ਇੱਥੋਂ।
ਗਾਂ ਤੋਂ ਚਿੱਠੀ ਨਹੀਂ ਫੜਾਉਣ ਆਇਆ ਕਰਨੀ ਤੇਰੀ ਮੈਂ।
ਨਾ ਦਿਆ ਕਰੀ। ਕਰਦਾ ਕੀ ਆ, ਲੱਖ ਆਇਆ। ਨਿਕਲ ਜਾ ਇੱਥੋਂ। ਉਹ ਜਾਂਦਾ ਕਿ ਨਹੀਂ? ਸਾਈਕਲ ਖੋਵਾਂ ਤੇਰਾ ਇੱਧਰ।
ਆ ਜਾ ਆ ਜਾ, ਤੂੰ ਕੀ ਖੱਪ ਪਾਈ ਆ?
ਮੈਂ ਬਾਬਾ ਆ।
ਹਾਂ, ਕੌਣ ਆਇਆ ਸੀ? ਕਿਹਦੇ ਨਾਲ ਮੱਥਾ ਡਿਆ ਸੀ ਮਾਰਨ?
ਗੇਟ ਨਾ।
ਹਾਂ, ਦੱਸ ਕੌਣ ਆਇਆ ਸੀ?
ਆਇਆ ਈ ਚਿੱਠੀ ਵਾਲਾ, ਸ਼ਦਾਈ ਆ ਇਹ ਇੱਕ ਆ, ਦੇ ਕੇ ਚਲ ਗਿਆ ਚਿੱਠੀ।
ਪੜ੍ਹ ਲੈ ਇਹਨੂੰ ਕਿ ਇਹਦੇ ਵੱਲ ਕੀ ਵੇਖੀ ਜਾਂਦਾ ਆ?
ਤੇ ਮੈਂ ਬੀਏ ਕੀਤੀ, ਮੈਂ ਪੜ੍ਹਨਾ ਗੜੀ ਇੱਥੇ। ਲੈ ਫੜ, ਤੂੰ ਪੜ੍ਹ ਲਾ।
ਤੇ ਮੈਂ ਕਿਹੜਾ ਐਮਏ ਕੀਤੀ, ਤੂੰ ਪੜ੍ਹ ਲੈ।
ਮੈਨੂੰ ਨਹੀਂ ਪੜਦਾ ਪੜਨਾ ਹੁੰਦਾ। ਹਾਂ, ਸਾਡੇ ਦੋਵਾਂ ਦੇ ਵੱਸ ਦੀ ਨਿਕਾਲ ਹੈਗੀ। ਅਸੀਂ ਆਪਣੇ ਪੁੱਤ ਦਿਆਲ ਨੂੰ ਸੱਦ ਰਹੇ ਆ।
ਆਹੋ, ਸੱਦ।
ਦਿਆਲ!
ਹਾਂਜੀ ਬਾਪੂ ਜੀ।
ਇੱਧਰ ਆ ਪੁੱਤ, ਚਿੱਠੀ ਪੜ੍ਹ, ਚਿੱਠੀ ਆਈ ਆ।
ਹਾਂਜੀ ਬਾਪੂ ਜੀ।
ਲੈ ਚਿੱਠੀ ਆਈ ਓ, ਪੜ੍ਹ।
ਲਿਆਓ ਪੜਾ।
ਦਿਆਲ ਸਿੰਘ ਨੂੰ ਭਰਤੀ ਕੀਤਾ ਜਾਂਦਾ ਹੈ। ਹੈਂ, ਮੈਂ ਭਰਤੀ ਹੋ ਗਿਆ।
ਉਹ ਪੁੱਤ ਚੋਪੀ ਕਰ ਗਿਆ, ਦੱਸ ਕੀ ਲਿਖਿਆ ਚਿੱਠੀ 'ਚ?
ਵੱਡੀ ਖੁਸ਼ਖਬਰੀ, ਇਹਨਾਂ ਨੂੰ ਕਿੱਦਾਂ ਦੱਸਾਂ? ਚੱਲ ਇਹਨਾਂ ਨਾਲ ਮਜ਼ਾਕ ਕਰਦਾ ਵਾਂ।
ਦੱਸ ਵੀ, ਚੋਪੀ ਹੋ ਗਿਆ ਆ।
ਬਿਜਲੀ ਮਹਿਕਮੇ ਵੱਲੋਂ ਆਈ ਚਿੱਠੀ, ਕਹਿੰਦੇ ਛੇ ਮਹੀਨੇ ਤੁਹਾਡੀ ਬੱਤੀ ਕੱਟੀ ਜਾਣੀ ਬਿੱਲ ਨਾ ਤਾਰਨ ਦੇ ਕਾਰਨ।
ਆਹੋ, ਇਹ ਤਾਂ ਹੁਣਾ ਸੀ, ਸਾਰਾ ਦਿਨ ਤੇ ਲੰਮੇ ਪਿਆ ਰਹਿੰਦਾ ਸੀ ਮੰਜੇ ਤੇ ਚੌੜਾ ਹੋ ਕੇ। ਪੁੱਤ, ਤੂੰ ਜਵਾਨ ਹੋਇਆ, ਹੁਣ ਤੂੰ ਵੀ ਚੱਲ ਜਿਆ ਕਰ ਕਿਤੇ ਕੰਮ ਕਾਰ ਤੇ।
ਹੁਣ ਤੇ ਮੈਂ ਜਾਊਂਗਾ ਹੀ ਕੰਮ ਤੇ। ਬਾਪੂ, ਇਹ ਚਿੱਠੀ ਬਿਜਲੀ ਵਾਲਿਆਂ ਵੱਲੋਂ ਨਹੀਂ, ਇਹ ਚਿੱਠੀ ਫੌਜ ਵੱਲੋਂ ਆ। ਤੇਰਾ ਪੁੱਤ ਫੌਜ 'ਚ ਭਰਤੀ ਹੋ ਗਿਆ।
ਹੈਂ, ਕੀ ਤੂੰ ਸੱਚ ਕਹਿ ਰਿਹਾ ਹੈ?
ਹਾਂ ਬਾਪੂ, ਹਾਂ।
ਇਹ ਪੁੱਤ ਸੱਚ ਆ ਨਾ? ਮੇਰੀ ਤੇ ਖੁਸ਼ੀ ਨਾਲ ਅੱਡੀਆਂ ਨਹੀਂ ਲੱਗਣ ਡੀਆਂ।
ਹਾਂ ਬਾਪੂ, ਹਾਂ, ਸੱਚ ਆ।
ਮੇਰਾ ਪੁੱਤ ਜਵਾਨ ਹੋ ਗਏ, ਕਰੇ ਤਰੱਕੀਆਂ।
ਸ਼ੁਕਰ ਹੈ ਪਰਮਾਤਮਾ ਦਾ, ਦਿਨ ਕਿਤੇ ਸਾਡੇ ਵੀ ਚੰਗੇ ਆਏ।